ਤੇ ਕਿੱਦਾਂ ਪੰਜਾਬੀਓ, ਕੀ ਹਾਲ ਚਾਲ? ਤੇ ਅੱਜ ਅਸੀਂ ਆਏ ਹਾਂ ਜੀ ਗੁਰਦਾਸਪੁਰ ਦੇ Khanuwan ਚੌਂਕ 'ਚ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਫੌਜੀ ਮੱਠੀ ਛੋਲਿਆਂ ਵਾਲਿਆਂ ਕੋਲ। ਇਹਨਾਂ ਦੇ ਮੱਠੀ ਛੋਲੇ ਬਹੁਤ ਜ਼ਿਆਦਾ ਫੇਮਸ ਆ ਗੁਰਦਾਸਪੁਰ ਵਿੱਚ। ਤੇ ਅਸੀਂ ਵੀ ਆ ਗਏ ਹਾਂ ਜੀ ਖਾਣ। ਤੇ ਹੁਣ ਖਾ ਕੇ ਵੇਖਦੇ ਹਾਂ ਕਿੱਦਾਂ ਦੇ ਬਣਾਉਂਦੇ ਆ ਮੱਠੀ ਛੋਲੇ ਤੇ ਕੁਲਚੇ ਤੇ ਛੋਲੇ ਸਮੋਸੇ। ਤੇ ਆਓ ਜੀ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਤੇ ਪੁੱਛਦੇ ਹਾਂ ਕਿ ਕਿੱਦਾਂ ਕੀ ਕਿਵੇਂ ਬਣਾਉਂਦੇ ਆ। ਤੇ ਪਹਿਲਾਂ ਤਾਂ ਗੱਲ ਕਰਦੇ ਇਹਨਾਂ ਦੇ ਕਸਟਮਰ ਨਾਲ।
ਹਾਂਜੀ ਅੰਕਲ ਜੀ, ਕੀ ਹਾਲ ਜੇ?
ਠੀਕ ਠਾਕ ਪੁੱਤਰ।
ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ।
ਤੇ ਆਹ ਭਾਜੀ ਚਣੇ ਆ?
ਹਾਂਜੀ, ਇਹ ਸਾਡੇ
ਚਣੇ ਹੀ ਆ। ਨਹੀਂ, ਚੁੱਪ ਯਾਰ। ਲੋ ਵੀ ਇੱਧਰ ਆ ਗਏ ਚਣੇ। ਭਾਜੀ ਕਹਿੰਦੇ ਚਣਿਆਂ ਦੀ ਖਾਸੀਅਤ ਕੋਈ ਸੁਣੀ ਆ, ਤੁਸੀਂ ਆਪ ਹੀ ਦੱਸ ਦਿਓ ਯਾਰ।
ਸਾਡੇ ਚਣਿਆਂ 'ਚ ਪਿਆਜ਼ ਨਹੀਂ ਹੁੰਦਾ, ਲਸਣ ਨਹੀਂ ਹੁੰਦਾ, ਤੇਲ ਨਹੀਂ ਹੁੰਦਾ। ਅੱਛਾ। ਕੱਲੇ ਗਰਮ ਮਸਾਲੇ ਨਾਲ ਬਣਦੇ ਆ।
ਮਤਲਬ ਕੋਈ ਪਿਆਜ਼, ਕੋਈ ਤੜਕਾ ਵਗੈਰਾ ਨਹੀਂ ਲਾਉਂਦੇ?
ਤੜਕਾ ਵਗੈਰਾ ਨਹੀਂ।
ਮਾੜੀ ਜਿਹੀ ਰੈਸਿਪੀ ਦੱਸ ਹੀ ਦਿਓ ਫਿਰ ਕਿੱਦਾਂ, ਪਹਿਲਾਂ ਪਾਣੀ ਲੈ ਕੇ ਹਨਾ, ਵਿੱਚ ਚਣੇ, ਮਤਲਬ ਉਹ ਰਾਤ ਹੀ ਉਬਾਲ ਲੈਂਦੇ ਹੋਗੇ ਜਾਂ ਕਿੱਦਾਂ?
ਹਾਂਜੀ, ਰਾਤੀ ਭਿਓ ਦਈਦੇ ਆ।
ਅੱਛਾ, ਅੱਛਾ।
ਸਵੇਰੇ ਧਰ ਦਈਦੇ ਆ।
ਅੱਛਾ, ਸਵੇਰੇ ਧਰ ਦਈਦੇ ਆ। ਕਿੰਨਾ ਕੁ ਟਾਈਮ ਲੱਗ ਜਾਂਦਾ ਫਿਰ?
ਲੱਗ ਜਾਂਦੇ 3-4 ਘੰਟੇ।
3-4 ਘੰਟੇ ਲੱਗ ਜਾਂਦੇ। ਫਿਰ ਕਿੰਨੇ ਵਜੇ ਉੱਠਦੇ ਹੁੰਦੇ ਸਵੇਰੇ?
ਸਵੇਰੇ 5 ਵਜੇ।
5 ਵਜੇ, ਠੀਕ ਆ। ਮਿਹਨਤ ਹੈਗੀ ਆ, ਇੱਥੋਂ ਲੇਟ ਵੀ ਜਾਣਾ ਤੇ ਫੇਰ ਜਾ ਕੇ ਸਵੇਰੇ ਸੁੱਤੇ ਉੱਠਣਾ ਹਨਾ।
ਹਾਂਜੀ।
ਮਿਹਨਤ ਦਾ ਤਾਂ ਕੰਮ ਹੈਗਾ ਵਾ। ਤੇ ਆਹ ਭਾਜੀ ਕੀ ਆ?
ਆਹ ਕੁਲਚੇ ਸਾਡੇ।
ਕੁਲਚੇ ਆ ਗਏ, ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਭਾਜੀ ਕਿੰਨੇ ਰੁਪਏ ਦੀ ਪਲੇਟ ਆ?
ਆਹ ਸਿਰਫ 25 ਰੁਪਏ ਦੀ ਪਲੇਟ।
25 ਰੁਪਏ ਦੀ ਯਾਰ। ਯਾਰ ਮੈਂ ਨਾ ਇੱਕ ਜਗ੍ਹਾ ਤੋਂ ਖਾਧੇ ਸੀ ਭਾਜੀ।
ਹਾਂਜੀ।
ਉਹ ਉੱਥੇ ਰੇਟ ਹੈਗਾ ਸੀ 40 ਰੁਪਏ। ਹਾਂਜੀ। ਤੇ ਤੁਸੀਂ 25 ਰੁਪਏ ਦੇ ਕਿਉਂ ਦੇਣ ਡਏ ਹੋ?
25 ਰੁਪਏ ਤਾਂ ਦੇਣ ਡਿਆ ਕਿ ਗਰੀਬ ਵੀ ਖਾ ਸਕਦੇ, ਅਮੀਰ ਵੀ ਖਾ ਸਕਦੇ।
ਅੱਛਾ, ਅੱਛਾ, ਮਤਲਬ ਇੱਕ ਵਧੀਆ ਸੋਚ ਆ। ਤੇ ਮੈਂ ਭਾਜੀ ਸੁਣਿਆ ਸੀ ਕਿ ਤੁਹਾਡਾ ਜਿਹੜਾ ਸੁਪਨਾ ਸੀ ਫੌਜੀ ਬਣਨ ਦਾ ਸੀ, ਕੀ ਮਾੜਾ ਜਿਹਾ ਦੱਸੋ, ਮਾੜਾ ਜਿਹਾ ਵਿਚਾਰ ਪੇਸ਼ ਕਰੋ, ਫੌਜੀ ਨਾਮ ਕਿਉਂ ਰੱਖਿਆ ਤੁਸੀਂ ਆਪਣੇ ਕਾਰਟ ਦਾ?
ਕਾਰਟ ਦਾ ਨਾਂ ਫੌਜੀ ਪੈ ਗਿਆ, ਮੈਂ ਭਰਤੀ ਵੇਂਹਦਾ ਰਿਹਾ ਵਾਂ।
ਅੱਛਾ, ਅੱਛਾ।
ਤੇ ਲੋਕਡਾਊਨ ਲੱਗ ਗਿਆ, ਭਰਤੀਆਂ ਭੁਰਤੀਆਂ ਬੰਦ ਹੋ ਗਈਆਂ।
ਅੱਛਾ, ਅੱਛਾ, ਉਦੋਂ ਉਮਰ ਕਿੰਨੀ ਸੀ?
ਉਮਰ ਹੈਗੀ ਸੀ ਉਦੋਂ 21 ਸਾਲ ਹੈਗੀ ਸੀ ਉਮਰ।
21 ਸਾਲ, ਤੇ ਹੁਣ?
ਹੁਣ ਉਮਰ ਹੋ ਗਈ ਹੈ 25-26 ਸਾਲ ਹੋ ਗਈ।
ਅੱਛਾ, 25-26 ਸਾਲ ਹੋ ਗਈ ਆ, ਠੀਕ ਆ, ਠੀਕ ਆ। ਮਤਲਬ ਸੁਪਨਾ ਸੀ ਇੱਕ ਫੌਜੀ ਬਣਨ ਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਜੇ ਮੰਨ ਲਓ ਹੁਣ ਵੀ ਤੁਹਾਨੂੰ ਫੌਜ ਕਹਿ ਰਹੇ ਕਿ ਆ ਜਾਓ, ਭਰਤੀ ਹੋ ਜਾਓ, ਫਿਰ ਹੋ ਜਾਓਗੇ? ਕੰਮ ਛੱਡ ਦੋਗੇ ਆਹ ਵਾਲਾ?
ਜ਼ਰੂਰ, ਜ਼ਰੂਰ, ਜ਼ਰੂਰ।
ਅੱਛਾ, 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 ਅੱਛਾ। ਲਓ ਵੀ ਆਹ ਜਜ਼ਬਾ ਆ। ਤੇ ਇੱਧਰ ਆ ਗਈ ਆ, ਆਹ ਆ ਗਏ ਕੁਲਚੇ। ਹਾਂਜੀ, ਤੇ ਇੱਧਰ ਆ ਗਏ ਚਣੇ। ਤੇ ਭਾਜੀ, ਆਹ ਅੰਬੀਆਂ ਦਾ ਅਚਾਰ ਆ?
ਹਾਂਜੀ, ਅੰਬੀਆਂ ਦਾ।
ਅਚਾਰ ਆ ਜਾਂ ਉਦਾਂ ਹੀ ਅੰਬੀਆਂ ਕੱਟ ਕੇ?
ਅੰਬੀਆਂ ਦਾ ਇੱਕ ਅਚਾਰ ਬਰੀਕ ਕੱਟ ਕੱਟ ਕੇ, ਬਹੁਤਾ ਸਵਾਦ ਆਉਂਦਾ ਇਹਦਾ।
ਅੱਛਾ, ਅੱਛਾ, ਅੱਛਾ। ਤੇ ਟਾਈਮਿੰਗ ਕੀ ਆ ਆਪਣੀ ਕਾਰਟ ਦੀ?
ਟਾਈਮਿੰਗ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ।
ਅੱਛਾ, ਚਲੋ ਭਾਜੀ ਲਾਓ ਫਿਰ ਪਲੇਟ ਇੱਕ। ਪਹਿਲਾਂ ਕਾਹਦੀ ਲਾਓਗੇ?
ਪਹਿਲਾਂ ਤੁਹਾਨੂੰ ਮੱਠੀ ਛੋਲੇ ਖਵਾਉਂਦੇ ਆਪਣੇ।
ਅੱਛਾ, ਮੱਠੀ ਛੋਲੇ, ਠੀਕ ਆ ਜੀ।
ਆਹ ਮੱਠੀਆਂ ਫੜ।
ਇਕੱਠੇ ਇਕੱਠੇ। ਚਲੋ ਭਾਜੀ।
ਇਹ ਸਾਡੀ ਮੱਠੀ ਹੈ ਜੀ, ਆਪਾਂ ਖੁਦ ਤਿਆਰ ਕਰਾਉਂਦੇ ਆਂ।
ਤੇ ਡੇਲੀ ਤਿਆਰ ਹੁੰਦੀ ਭਾਜੀ?
ਡੇਲੀ ਤਿਆਰ ਹੁੰਦੀ।
ਕਿੰਨੇ ਪੀਸ ਲੱਗ ਜਾਂਦੇ ਟੋਟਲੀ?
ਲੱਗ ਜਾਂਦੇ 400-500 ਪੀਸ।
400-500, ਮਤਲਬ ਡੇਲੀ ਤਿਆਰ ਕਰਾਣੀ ਹੈ?
ਡੇਲੀ ਤਿਆਰ ਕਰਾਣੀ।
ਠੀਕ ਹੈ ਜੀ।
ਹਾਂਜੀ, ਤਾਂ ਲੱਗੀ ਜੀ ਮੱਠੀ। ਸਾਡੇ ਚਣੇ ਆ ਗਏ, ਸਾਡੀ ਚਟਨੀ ਆ ਗਈ।
ਇਹ ਭਾਜੀ ਕਾਹਦੀ ਹੈ?
ਪੂਤਨਾ, ਇਮਲੀ ਤੇ ਅਨਾਰਦਾਨੇ ਦੀ ਚਟਨੀ।
ਠੀਕ, ਠੀਕ।
ਸਾਡਾ ਪਿਆਜ਼ ਆ ਗਿਆ ਜੀ।
ਲੱਛੇ ਵਾਲਾ।
ਸਾਡਾ ਅੰਬੀ ਦਾ ਅਚਾਰ।
ਅੰਬੀ ਦਾ ਅਚਾਰ ਹੈ।
ਸਾਡਾ ਗਰਮ ਮਸਾਲਾ, ਸਾਡੀ ਹੈਲੀਕਾਪਟਰ ਮਿਰਚ।
ਠੀਕ ਆ ਜੀ, ਹੈਲੀਕਾਪਟਰ ਮਿਰਚ।
ਆਹ ਲਓ ਜੀ ਮੱਠੀ।
ਇਹ ਭਾਈ ਕਿੰਨੇ ਦੀ ਪਲੇਟ ਆ?
ਸਿਰਫ 25 ਰੁਪਏ ਦੀ ਪਲੇਟ।
25 ਰੁਪਏ ਦੀ ਆ। ਲਓ ਵੀ ਮਿੱਤਰੋ, ਆਹ ਪਲੇਟ ਆ ਜਿਹੜੀ ਸਿਰਫ ਤੇ ਸਿਰਫ 25 ਰੁਪਏ ਦੀ ਆ।
ਇਹ ਸਾਡਾ ਭਿੱਜਾ ਕੁਲਚਾ ਜੀ, ਤਿਆਰ ਹੋਣ ਚੱਲਾ ਜੀ।
ਠੀਕ ਆ ਜੀ, ਭਿੱਜਾ ਕੁਲਚਾ।
ਹਾਂਜੀ।
ਇਹ ਤਿਆਰ ਹੋ ਗਿਆ ਜੀ, ਆ ਗਿਆ ਬਾਹਰ। ਇਹ ਸਾਡੀ ਚਟਨੀ ਆ ਗਈ ਜੀ, ਸਾਡਾ ਪਿਆਜ਼ ਆ ਗਿਆ ਜੀ, ਸਾਡਾ ਅੰਬੀ ਦਾ ਅਚਾਰ ਆ ਗਿਆ ਜੀ, ਸਾਡੀ ਹੈਲੀਕਾਪਟਰ ਮਿਰਚ ਆ ਗਈ।
ਠੀਕ ਹੈ ਜੀ। ਤੇ ਇਹ ਕਿੰਨੇ ਦੀ ਪਲੇਟ ਭਾਜੀ?
ਇਹ ਵੀ ਸਿਰਫ 25 ਰੁਪਏ ਦੀ, ਗੁਰਦਾਸਪੁਰ 'ਚ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ।
ਠੀਕ ਹੈ ਜੀ। ਪੈਕਿੰਗ ਚੱਲਦੀ ਰਹਿੰਦੀ ਫਿਰ ਨਾਲ ਦੀ ਨਾਲ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਆ। ਤੇ ਕਿੰਨੇ ਵਜੇ ਤੱਕ ਹੁੰਦੇ ਇੱਥੇ?
ਇੱਥੇ 5 ਵਜੇ ਤੱਕ।
5 ਵਜੇ ਤੱਕ, ਠੀਕ ਹੈ, ਠੀਕ ਆ। ਕਦੀ ਗਾਹਕ ਨੂੰ ਮੋੜਿਆ ਮਾੜਿਆ ਤੇ ਨਹੀਂ?
ਨਹੀਂ, ਗਾਹਕ ਨੂੰ ਕਿਉਂ ਮੋੜਨਾ?
ਸ਼ਾਮੀਂ ਆਉਂਦੇ ਨਹੀਂ ਹੋਣੇ ਆ ਨਾ 5 ਵਜੇ ਤੋਂ ਬਾਅਦ?
ਹਾਂ, 5 ਵਜੇ ਤੱਕ ਹੀ ਹੁੰਦਾ ਕੰਮ।
ਅੱਛਾ, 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 ਠੀਕ, ਠੀਕ ਆ। ਅੱਛਾ, ਪੈਕਿੰਗ ਚੱਲਦੀ ਰਹਿੰਦੀ ਫਿਰ?
ਹੋਰ, ਹੋਰ।
ਹੋਮ ਡਿਲੀਵਰੀ ਦਿੰਦੇ ਹੋ?
ਨਹੀਂ, ਹੋਮ ਡਿਲੀਵਰੀ।
ਮਤਲਬ ਆਪ ਹੀ ਆਉਣਾ ਪੈਣਾ ਕਸਟਮਰ ਨੂੰ?
ਆਪੇ ਆਉਣਾ ਪੈਣਾ।
ਠੀਕ ਹੈ ਜੀ। ਤੇ ਭਾਜੀ, ਚਣੇ ਜਿੰਨੇ ਵਾਰੀ ਮਰਜ਼ੀ ਕੋਈ ਮੰਗ ਲੇ, ਦੇ ਦਿੰਦੇ ਹੋ?
ਜਿੰਨੇ ਵਾਰੀ ਮਰਜ਼ੀ ਮੰਗ।
ਪੱਕੀ ਗੱਲ ਜੀ?
ਪੱਕੀ, ਪੱਕੀ ਗੱਲ।
ਕਈ ਹੁੰਦੇ ਆ ਨਾ ਕਿ ਇੱਕ ਵਾਰੀ ਬਸ, ਬਾਅਦ ਚ ਪੁੱਛਦੇ ਨਹੀਂ ਆ।
ਨਹੀਂ, ਨਹੀਂ, ਜਿੰਨੇ ਮਰਜ਼ੀ ਲਓ।
ਠੀਕ, ਠੀਕ ਆ। ਤੇ ਇਹ ਭਾਜੀ ਕੀ ਤਿਆਰ ਕਰਦੇ ਪਏ ਹੋ?
ਇਹ ਕੁਲਚੇ ਛੋਲੇ।
ਠੀਕ, ਠੀਕ ਆ। ਇਹ ਕਿੰਨੇ ਦੀ ਪਲੇਟ ਆ?
ਇਹ ਵੀ 25 ਰੁਪਏ।
ਇਹ ਵੀ
25 ਰੁਪਏ ਦੇ ਦੋ ਕੁਲਚੇ।
ਠੀਕ ਆ, 25 ਰੁਪਏ ਦੇ ਦੋ ਕੁਲਚੇ।
ਗੁਰਦਾਸਪੁਰ 'ਚ ਕੋਈ ਦੇ ਜੇ, ਜੋ ਕਹੋਗੇ ਦੇ ਦਾਂਗੇ।
ਪੱਕੀ ਗੱਲ ਆ? ਠੀਕ ਹੈ ਜੀ। ਇਹ ਨਾ ਹੋਏ ਤੁਹਾਡੀ ਵੀਡੀਓ ਦੇਖ ਕੇ ਰੇਟ ਹੀ ਸੁੱਟ ਦੇਣ ਲੋਕੀ। ਨਹੀਂ ਸੁੱਟ ਸਕਦੇ? ਤੇ ਕੁਆਲਿਟੀ ਸਹੀ ਹੋਊਗੀ?
ਕੁਆਲਿਟੀ ਵੀ ਨਹੀਂ ਕੋਈ ਦੇ ਸਕਦਾ 25 ਰੁਪਏ ਦੇ ਵਿੱਚ।
ਠੀਕ, ਠੀਕ ਆ। ਚੈਲੰਜ ਆ ਫਿਰ, ਖੁੱਲ੍ਹਾ ਚੈਲੰਜ ਆ ਨਾ ਗੁਰਦਾਸਪੁਰ ਵਾਲਿਆਂ ਨੂੰ। ਠੀਕ, ਠੀਕ ਆ। ਤੇ ਚਾਵਲ ਵਗੈਰਾ ਵੀ ਹੈਗੇ ਆ?
ਚਾਵਲ ਵੀ ਹੈਗੇ ਆ ਜੀ।
ਅੱਛਾ, ਅੱਛਾ। ਉਹ ਕਿੰਨੇ ਦੀ ਪਲੇਟ ਉਹ ਵੀ?
ਉਹ ਵੀ 25 ਰੁਪਏ ਦੀ।
ਅੱਛਾ, ਅੱਛਾ। ਥੋੜ੍ਹੇ ਲਿਆਂਦੇ ਹੋ?
ਚਾਵਲ ਹੋਰ ਹੈਗੇ ਆ? ਚਾਵਲ।
ਉਹ ਥੋੜ੍ਹੇ ਖਾਲੀ ਲਿਆਂਦੇ ਹੋ ਫਿਰ?
ਚਾਵਲ ਥੋੜ੍ਹੇ ਹੀ ਲੱਗਦੇ ਆ ਚਾਵਲ।
ਅੱਛਾ, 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 ਠੀਕ, ਠੀਕ ਆ। ਜ਼ਿਆਦਾ ਡਿਮਾਂਡ ਇਹੀ ਆ ਮੱਠੀ ਛੋਲੇ?
ਮੱਠੀ ਛੋਲੇ, ਭੇਜਾ ਕੁਲਚਾ।
ਠੀਕ, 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 ਠੀਕ ਆ। ਜ਼ਿਆਦਾ ਕਸਟਮਰ ਵਗੈਰਾ ਦੁਪਹਿਰੀ ਆਉਂਦੇ ਹੋਣੇ ਆ ਨਾ, ਲੰਚ ਟਾਈਮ?
ਦੁਪਹਿਰੀ।
ਮਤਲਬ ਲੰਚ ਇੱਥੇ ਚੱਲਦਾ ਫਿਰ ਸਾਰਿਆਂ ਦਾ?
ਇੱਥੇ ਚੱਲਦਾ, ਇੱਥੇ ਚੱਲਦਾ।
ਠੀਕ, ਠੀਕ ਆ। ਲਓ ਜੀ। ਕਰਾਊਡ ਚੈੱਕ ਕਰੋ ਯਾਰ ਇੱਧਰ। ਲੈ ਵੀ ਚਾਰੇ ਬੰਨੇ ਤੁਸੀਂ।
ਗਿੱਲਾ ਪੈਕ। ਹਾਂਜੀ, ਹਾਂਜੀ।
ਤੇ ਅਸੀਂ ਕਰਾਈ ਸੀ ਮੱਠੀ ਛੋਲਿਆਂ ਦੀ ਪਲੇਟ ਤੇ ਓਹ ਹੋ ਹੋ, ਮਜ਼ਾ ਆ ਗਿਆ ਖਾ ਕੇ ਮੱਠੀ ਛੋਲੇ।
ਵੀ ਮਿੱਤਰੋ, ਕਰਾਊਡ ਤੁਸੀਂ ਚੈੱਕ ਕਰ ਸਕਦੇ ਹੋ, ਗੱਡੀਆਂ ਖੜ੍ਹਦੀਆਂ ਤੇ ਕਾਫੀ ਜ਼ਿਆਦਾ ਇੱਥੇ ਰਸ਼ ਹੁੰਦਾ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਾਫੀ ਕਸਟਮਰ ਹੈ ਯਾਰ ਇਹਨਾਂ ਕੋਲ ਤੇ ਡੇਲੀ ਜੁੜੇ ਹੋਏ ਆ ਇਹਨਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ।
ਤੇ ਗੁਰਦਾਸਪੁਰ ਵਾਲਿਓ, ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਫੌਜੀ ਕੋਲ ਮੱਠੀ ਛੋਲੇ ਖਾਧੇ ਆ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।